ਇਹਨਾਂ ਛੋਟੇ ਛੋਟੇ ਬੱਚਿਆਂ ਦਾ ਮਾਣ ਕਰਦੇ ਹੋਏ ਬੇਟਾ ਜ਼ੋਰਦਾਰ ਤਾੜੀ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਦਾ।
ਸਾਹਿਬ, ਮੈਨੂੰ ਬਹੁਤ ਖੁਸ਼ੀ ਹੋਈ ਆਪਣੇ ਸਕੂਲ 'ਚ ਆ ਕੇ, ਆਪਣੇ ਪਿੰਡ ਆ ਕੇ। ਅਸੀਂ ਸੋਚਦੇ ਹੁੰਦੇ ਸੀ ਜਦੋਂ ਛੋਟੇ ਸੀ ਵੀ ਤੇ ਸਕੂਲ ਬਣੇ, ਵੱਡਾ ਸਕੂਲ ਬਣੇ, ਬੱਚੇ ਪੜ੍ਹਨ, ਰਾਈਜ਼ ਕਰਨ, ਕਿਉਂਕਿ ਮੈਂ ਆਪਣੇ ਪਿੰਡ ਚੋਂ ਪਹਿਲਾ ਮੁੰਡਾ ਸੀ। ਕੋਈ ਉਸ ਵੇਲੇ ਕੋਈ ਪੜ੍ਹਾਈ ਵੀ ਹੈ ਹੀ ਨਹੀਂ ਸੀ ਕੋਲ। ਮੈਂ ਸਾਰੀ ਉਮਰ ਬਾਹਰ ਪੜ੍ਹਿਆ, ਪਹਿਲੀ ਦੂਜੀ ਘਰ ਸੀ, ਉਸ ਜੱਟ ਰਹਿੰਦੇ ਸੀ, ਬਾਕੀ ਸਾਰੀ ਉਮਰ ਬਾਹਰ। ਜਦੋਂ ਮੈਟ੍ਰਿਕ ਕੀਤੀ, ਮੈਂ ਕਾਲਜ ਮੈਟ੍ਰਿਕ ਕੀਤੀ, ਮੈਂ ਕਾਲਜ ਗਿਆ, ਕੋਈ ਨਹੀਂ ਸੀ। ਚਲੋ ਮੈਂ ਪਲੱਸ ਵਨ ਪਲੱਸ ਟੂ ਕੀਤੀ, ਮੇਰੇ ਨੰਬਰ ਇੰਨੇ ਸੀ, ਮੈਂ ਮੈਡੀਕਲ ਕਾਲਜ ਚਲਾ ਗਿਆ। ਮੈਡੀਕਲ ਕਾਲਜ ਜਾਣਾ ਬਹੁਤ ਮੁਸ਼ਕਲ ਹੁੰਦਾ ਸੀ। ਮੈਂ ਸਾਰੀ ਕਲਾਸ ਤੋਂ ਇਕੱਲਾ ਸੀ ਜਦ ਮੈਡੀਕਲ ਕਾਲਜ ਗਿਆ। ਸੋ ਮੈਡੀਕਲ ਕਾਲਜ ਜਾ ਕੇ ਡਾਕਟਰ ਬਣਿਆ। ਡਾਕਟਰ ਬਣ ਕੇ ਮੈਂ ਮੈਨੂੰ ਰਜਿੰਦਰਾ ਹਸਪੀਟਲ 'ਚ ਨੌਕਰੀ ਮਿਲ ਗਈ, ਨੰਬਰ ਮੇਰੇ ਕਾਫੀ ਸੀ। ਉੱਥੇ ਰਹਿ ਕੇ ਤਿੰਨ ਸਾਲ ਤੋਂ ਬਾਅਦ ਮੈਂ ਐਮ ਡੀ ਕਰ ਲਈ। ਐਮ ਡੀ ਕਰਨ ਤੋਂ ਬਾਅਦ ਫਿਰ ਮੈਂ ਮੋਗੇ ਗਿਆ, ਦੋ ਸਾਲ ਮੋਗੇ ਰਹਿ ਕੇ ਫਿਰ ਪ੍ਰੈਕਟਿਸ ਕੀਤੀ, ਫਿਰ ਆਪਣਾ ਹਸਪਤਾਲ ਖੋਲ੍ਹਿਆ। ਮੇਰਾ ਸੱਤਰ ਬੈੱਡ ਦਾ ਹਸਪੀਟਲ ਹੈ। ਸੋ ਬੜੀ ਖੁਸ਼ੀ ਵਾਲੀ ਗੱਲ ਹੈ ਵੀ ਅਸੀਂ ਇਹਨਾਂ ਪਿੰਡਾਂ ਚੋਂ ਨਿਕਲ ਕੇ ਆਪਣਾ ਹਸਪਤਾਲ ਬਣਾਇਆ ਹੈ ਔਰ ਆਪਣੇ ਕੋਲ ਡਾਕਟਰ ਰੱਖੇ ਅੱਗੇ। ਸੋ ਬਹੁਤ ਖੁਸ਼ੀ ਵਾਲੀ ਗੱਲ ਹੈ। ਹੁਣ ਮੈਂ ਸਮਝਦਾ ਤੁਸੀਂ ਲੋਕ ਵੀ ਮੇਰੇ ਨਾਲੋਂ ਜ਼ਿਆਦਾ ਰਾਈਜ਼ ਕਰੋ, ਤੁਸੀਂ ਡਾਕਟਰ ਬਣੋ, ਇੰਜੀਨੀਅਰ ਬਣੋ, ਮੈਜਿਸਟਰੇਟ ਬਣੋ ਔਰ ਰਾਈਜ਼ ਕਰੋ। ਮਿਹਨਤ ਕਰੋਗੇ, ਜ਼ਰੂਰ ਬਣੋਗੇ ਪੱਕਾ।
ਚਲੋ, ਬਹੁਤ ਖੁਸ਼ੀ ਵਾਲੀ ਗੱਲ ਹੈ, ਦਸਵੀਂ ਸਕੂਲ ਬਣ ਗਿਆ, ਬੱਚੇ ਪੜ੍ਹ ਰਹੇ ਹੈ। ਤੁਹਾਡੇ ਚੋਂ ਜ਼ਰੂਰ ਕੋਈ ਨਾ ਕੋਈ ਨਿਕਲੇਗਾ ਜੋ ਡਾਕਟਰ ਬਣੇਗਾ, ਇੰਜੀਨੀਅਰ ਬਣੇਗਾ, ਮਿਨਿਸਟਰ ਬਣੇਗਾ, ਠੀਕ ਹੈ ਨਾ? ਬਹੁਤ ਖੁਸ਼ੀ ਹੋਏਗੀ ਜੇ ਇੱਥੋਂ ਮੁੰਡਾ ਡਾਕਟਰੀ ਜਾਏਗਾ, ਸਾਨੂੰ ਬਹੁਤ ਖੁਸ਼ੀ ਹੋਏਗੀ। ਪਹਿਲਾਂ ਮੈਡੀਕਲ ਕਾਲਜ ਪਟਿਆਲੇ ਪੜ੍ਹਾਉਂਦਾ ਰਿਹਾ ਮੈਂ, ਸੋ ਜਿੰਨੇ ਡਾਕਟਰ ਸੀ ਸਭ ਜਾਣਦੇ ਹੈ। ਇੱਥੋਂ ਮੁੰਡਾ ਜੇ ਮੈਡੀਕਲ ਕਾਲਜ ਜਾਏਗਾ, ਬੜਾ ਵਧੀਆ ਲੱਗੇਗਾ। ਠੀਕ ਹੈ ਜੀ।
ਫੀਲਡ ਵੀ ਮਾੜਾ ਨਹੀਂ ਹੈ, ਸਭ ਫੀਲਡ बढ़िया है, but do your best. ਸੋ ਇੱਕ ਕੀ ਹੈ, what is the key to success? ਉਹ ਕੀ ਹੈ, ਉਹ ਚਾਬੀ ਕੌਣ ਸੀ ਹੈ? ਉਹ ਚਾਬੀ ਹੈ ਮਿਹਨਤ। मेहनत का मतलब सेल्फ स्टडी। सेल्फ स्टडी करो, मेहनत करो, कोई भी काम मुश्किल नहीं है। मैं भी उन्हीं में से हूँ जो सेल्फ स्टडी करता था और पढ़ता रहता था। इसलिए पढ़ो, बड़े अफसर बनो, ठीक है ना, कोई भी बनो, बड़े बनो, मेहनत करके बनो। जय हिंद, जय हिंद।
ਰਾਜਬਾਨ ਡਾ ਬੀਰਭਾਨ ਜੀ, ਡਾਕਟਰ ਰਾਜਕੁਮਾਰ ਜੀ, ਮੈਡਮ ਸੰਤੋਸ਼ ਜੀ, ਕੈਪਟਨ ਸਾਹਿਬ ਜਿਨ੍ਹਾਂ ਨੇ ਬੜਾ ਵਧੀਆ ਲੈਕਚਰ ਦਿੱਤਾ, ਤੇ ਕਮੇਟੀ ਮੈਂਬਰ ਸਾਹਿਬਾਨ ਬੈਠੇ ਨੇ, ਬੜਾ ਸੋਹਣਾ ਬੋਲ ਕੇ ਗਏ ਆ। ਮੇਰੇ ਪਿੰਡੋਂ ਸ਼ੇਰਗੜ੍ਹ ਤੋਂ ਵੀ ਨੰਬਰਦਾਰ ਸਾਹਿਬ ਬੈਠੇ ਨੇ, ਦੋ ਮੇਰੇ ਭਰਾ ਬੈਠੇ ਆ, ਸਰਪੰਚ ਸਾਹਿਬ ਬੈਠੇ ਆ, ਪ੍ਰਿੰਸੀਪਲ ਸਾਹਿਬਾਨ ਤੇ ਸਾਰਾ ਸਟਾਫ। ਪਿਆਰੇ ਬੱਚਿਓ, ਜਿੱਥੇ ਤੁਸੀਂ ਅੱਜ ਇੱਥੇ ਬੈਠੇ ਹੋ ਨਾ ਇਸ ਥਾਂ ਤੇ, ਮੈਂ ਵੀ ਤੱਪੜਾਂ 'ਤੇ ਇੱਥੇ ਬੈਠਾ ਸੀਗਾ ਜੀ। ਉੱਨੀ ਸੌ ਬਹੱਤਰ ਦੀ ਗੱਲ ਹੈ। ਬਹੱਤਰ ਤੋਂ ਛਿਹੱਤਰ ਤੱਕ ਅਸੀਂ ਮੈਂ ਇੱਥੇ ਪੜ੍ਹਿਆ, ਦਸਵੀਂ ਕਲਾਸ ਇੱਥੋਂ ਪਾਸ ਕੀਤੀ। ਡਾਕਟਰ ਰਾਜਕੁਮਾਰ ਜੀ ਫਸਟ ਆਏ ਸੀਗੇ, ਅਸੀਂ ਸੈਕਿੰਡ ਡਿਵੀਜ਼ਨਰ ਸੀਗੇ। ਇਹ ਡਾਕਟਰ ਬਣ ਗਏ, ਮੈਂ ਵਕੀਲ ਬਣ ਗਿਆ। ਇੱਥੋਂ ਮੈਨੂੰ ਉਹ ਕੁਛ ਮਿਲਿਆ, ਬਹੁਤ ਕੁਛ ਮਿਲਿਆ। ਜਿਹੜੀ ਵਿੱਦਿਆ ਹੈਗੀ ਆ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਵਿੱਦਿਆ ਤੋਂ ਉੱਚੀ ਕੋਈ ਚੀਜ਼ ਨਹੀਂ। ਤੁਹਾਡੇ 'ਚ ਜਜ਼ਬਾ ਹੋਣਾ ਚਾਹੀਦਾ। ਤੁਹਾਨੂੰ ਮੈਂ ਆਪਣੇ ਬਾਰੇ ਦੱਸਦਾ ਵੀ ਇੱਥੋਂ ਮੈਂ ਦਸਵੀਂ ਪਾਸ ਆਊਟ ਕਰਕੇ ਫਿਰ ਮੈਂ ਸੁਨਾਮ ਕਾਲਜ ਦੇ ਵਿੱਚੋਂ ਗ੍ਰੈਜੂਏਸ਼ਨ ਕੀਤੀ, ਫਿਰ ਮੈਂ ਰਾਜਸਥਾਨ ਯੂਨੀਵਰਸਿਟੀ 'ਚੋਂ ਲਾਅ ਕੀਤਾ। ਮੇਰੇ ਦੋ ਬੱਚੇ ਹੈ, ਇੱਕ ਮੇਰੀ ਬੇਟੀ ਹੈ, ਇੱਕ ਬੇਟਾ। ਬੇਟੀ ਥਾਪਰ 'ਚੋਂ ਕੰਪਿਊਟਰ ਸਾਇੰਸ ਦੀ ਪੋਸਟ ਗ੍ਰੈਜੂਏਟ ਹੈਗੀ ਆ।
ਬੇਟਾ ਮੇਰਾ ਰੇਅਰਸਨ ਯੂਨੀਵਰਸਿਟੀ ਹੈ ਟੋਰਾਂਟੋ, ਉੱਥੋਂ ਦਾ ਗ੍ਰੈਜੂਏਟ ਹੈ ਇਲੈਕਟ੍ਰੀਕਲ ਐਜੂਕੇਸ਼ਨ 'ਚ, ਇਲੈਕਟ੍ਰੀਕਲ ਸਟਰੀਮ ਹੈ ਜਿਹੜੀ, ਉਹਦੇ 'ਚ ਗ੍ਰੈਜੂਏਟ ਹੋ ਕੇ ਬਹੁਤ ਵਧੀਆ ਜੌਬ ਕਰ ਰਿਹਾ ਉੱਥੇ ਉਹ। ਸੋ ਵਿੱਦਿਆ ਹੈਗੀ ਜਿਹੜੀ ਤੁਹਾਨੂੰ ਬਹੁਤ ਉੱਚੇ ਮੁਕਾਮ 'ਤੇ ਲੈ ਕੇ ਜਾ ਸਕਦੀ ਹੈ। ਤੁਹਾਡੇ ਚੋਂ ਡਾਕਟਰ ਬਣ ਸਕਦੇ ਆ, ਵਕੀਲ ਬਣ ਸਕਦੇ ਆ, ਇੰਜੀਨੀਅਰ ਬਣ ਸਕਦੇ ਆ, I S I P S officer exam ਦਿਓ। ਤੁਹਾਡੇ 'ਚ ਜਜ਼ਬਾ ਹੋਣਾ ਚਾਹੀਦਾ, ਤੁਹਾਡੇ ਦੇ ਵਿੱਚ ਸ਼ਿੱਦਤ ਹੋਣੀ ਚਾਹੀਦੀ ਹੈ ਵੀ ਪੜ੍ਹਨਾ ਚਾਹੀਦਾ ਹੈ। ਪੜ੍ਹਨ ਦੇ ਨਾਲ ਨਾਲ ਜਿਹੜੀਆਂ ਖੇਡਾਂ ਨੇ, ਜਿਹੜੀ ਸਪੋਰਟਸ ਜਿਹੜੇ ਈਵੈਂਟ ਨੇ, ਉਹ ਵੀ ਬਹੁਤ ਜ਼ਰੂਰੀ ਨੇ। ਸਪੋਰਟਸ ਦੇ ਨਾਲ ਨਾਲ ਪੜ੍ਹਾਈ ਕਰੋ, ਕਿਉਂਕਿ ਉਹ ਵੀ ਇੱਕ ਲਾਈਨ ਹੈ ਅੱਗੇ ਵਧਣ ਵਾਸਤੇ, ਤੁਹਾਨੂੰ ਜੌਬਸ ਮਿਲਦੀਆਂ ਨੇ। ਅਤੇ ਸਾਡੇ ਵੇਲੇ ਵੀ ਬੜੀ ਸ਼ਾਨਦਾਰ ਬਿਲਡਿੰਗ ਸੀ ਇਸ ਇਲਾਕੇ ਨੇ। ਆ ਬੰਗਾ ਪਿੰਡ ਦੇ, ਅਤੇ ਅਸੀਂ ਧੰਨਵਾਦੀ ਹਾਂ ਸਾਰੇ ਪਿੰਡ ਦੇ ਵੀ ਇਹ ਸਾਰੀ ਜ਼ਮੀਨ ਬੰਗਾ ਪਿੰਡ ਨੇ ਦਿੱਤੀ ਸੀਗੀ। ਬਾਕੀ ਪਿੰਡਾਂ ਨੇ, ਸਾਡੇ ਪਿੰਡ ਨੇ ਦੋ ਕਮਰੇ ਬਣਵਾਏ ਸੀਗੇ ਇੱਥੇ, ਅਤੇ ਰੱਜ ਲਹੇੜੀ ਪਿੰਡ ਹੈ, ਉਹਨਾਂ ਨੇ ਉਹਨਾਂ ਦਾ ਵੀ ਯੋਗਦਾਨ ਹੈਗਾ। ਆਲੇ ਦੁਆਲੇ ਪਿੰਡਾਂ ਨੇ ਬੜੇ ਸੋਹਣੇ ਇੱਥੇ ਸੱਤ ਅੱਠ ਕੁਆਟਰ ਬਣਾਏ ਸੀਗੇ ਟੀਚਰ ਸਾਹਿਬਾਨ ਵਾਸਤੇ। ਉਸ ਸਮੇਂ ਦਾ ਸੰਗਰੂਰ ਜ਼ਿਲ੍ਹੇ ਦਾ ਬਹੁਤ ਵਧੀਆ ਸਕੂਲ ਸੀਗਾ, ਜਿਹਦੇ ਵਿੱਚ ਟੀਚਰਾਂ ਨੂੰ ਇੱਥੇ ਰਹਿਣ ਦੀ ਸਹੂਲਤ ਸੀਗੀ। ਸੋ ਅੱਜ ਮੈਨੂੰ ਵੀ ਬੜੀ ਦੇਰ ਹੋ ਗਈ, ਮੇਰੇ ਖਿਆਲ ਇੱਕ ਵਾਰ ਪਹਿਲਾਂ ਇੱਕ ਫੰਕਸ਼ਨ ਕਰਾਇਆ ਸੀ ਇੱਥੇ, ਸਪੋਰਟਸ ਪੀਰੀਅਡ ਸੀਗਾ, ਉਸ ਦਿਨ ਆਏ ਸੀਗੇ ਡਾਕਟਰ ਸਾਹਿਬ, ਦੋ ਹਜ਼ਾਰ ਗਿਆਰਾਂ ਚ ਆਏ ਸੀ। ਅੱਜ ਫੇਰ ਦੁਬਾਰਾ ਡਾਕਟਰ ਸਾਹਿਬ ਹੀ ਲੈ ਕੇ ਆਏ ਨੇ ਮੈਨੂੰ। ਤੇ ਪਿੰਡ ਵੀ ਆਉਂਦੇ ਰਹਿੰਦੇ ਆ, ਪਰ ਇਹ ਸਕੂਲ ਦੇ ਅੰਦਰ ਆਉਣ ਦਾ ਜਿਹੜਾ ਮੌਕਾ ਮੈਨੂੰ ਡਾਕਟਰ ਸਾਹਿਬ ਨੇ ਦਿੱਤਾ, ਤੇ ਅੱਗੇ ਤੋਂ ਅਸੀਂ ਆਉਂਦੇ ਰਹਾਂਗੇ। ਮਿਹਨਤ ਕਰੋ, ਅੱਗੇ ਵਧੋ। ਤੇ ਬਾਕੀ ਜਿਹੜੇ ਟੀਚਰ ਹੁੰਦੇ ਆ ਨਾ, ਜਿਹੜੇ ਟੀਚਰ ਸਾਡੇ ਅਧਿਆਪਕ ਨੇ, ਉਹ ਵੀ ਬਹੁਤ ਮਤਲਬ ਸਮਾਜ ਨੂੰ ਬਹੁਤ ਵੱਡੀ ਦੇਣ ਆ ਉਹਨਾਂ ਦੀ। ਜੇ ਉਹ ਬੱਚਿਆਂ ਨੂੰ ਉਹਨਾਂ ਦੀ ਸਮਝ ਕੇ ਉਹਨਾਂ ਨੂੰ ਵੀ ਇਹ ਚਾਹੁੰਦੇ ਕੀ ਨੇ, ਕਿਵੇਂ ਇਹਨਾਂ ਨੂੰ ਪੜ੍ਹਾਉਣਾ, ਪ੍ਰੈਜੈਂਟੇਸ਼ਨ ਕਿਹੋ ਜਿਹੀ ਦੇਣੀ ਹੈ, ਇਹ ਬੱਚੇ ਦੇ ਮਨ ਚੋਂ ਜਦੋਂ ਗੱਲ ਇੱਕ ਵਾਰ ਖੁੱਭ ਜਾਂਦੀ ਹੈ ਨਾ, ਮੁੜ ਕੇ ਉਹ ਫਿਰ ਨਿਕਲਦੀ ਨਹੀਂ। ਸੋ ਪੜ੍ਹਾਈ ਹੁੰਦੀ ਹੈ, ਟੀਚਰ ਤੇ ਬੱਚੇ ਦਾ ਬਹੁਤ ਨੇੜਲਾ ਸੰਬੰਧ ਟੀਚਰ ਦਾ। ਅਸੀਂ ਤਾਂ ਡ- ਇੱਕ ਤਾਂ ਡਰ ਥੱਲੇ ਪੜ੍ਹੇ, ਦੂਜਾ ਅਸੀਂ ਸਤਿਕਾਰ ਕੀਤਾ ਟੀਚਰ ਦਾ। ਜਿਹੜਾ ਬੱਚਾ ਟੀਚਰ ਤੋਂ ਡਰਦਾ ਨਹੀਂ ਤੇ ਸਤਿਕਾਰ ਨਹੀਂ ਕਰਦਾ, ਉਹ ਅੱਗੇ ਨਹੀਂ ਵੱਧ ਸਕਦਾ ਹੈਗਾ, ਉਹ ਪੜ੍ਹੇਗਾ ਨਹੀਂ। ਤੇ ਪਰਿਵਾਰ ਦਾ ਵੀ ਸਹਿਯੋਗ ਹੁੰਦਾ ਵੀ ਪਰਿਵਾਰ ਨੇ ਜਿਹੜੇ ਬੱਚਿਆਂ ਨੂੰ ਜਦੋਂ ਸਕੂਲ ਤੋਂ ਘਰੇ ਆਉਂਦੇ ਆ, ਉਹ ਵੀ ਉਹਨਾਂ ਦਾ ਧਿਆਨ ਰੱਖਣ, ਉਹ ਵੀ ਉਹਨਾਂ ਨੂੰ ਗਾਈਡ ਕਰਨ, ਜਿੰਨਾ ਵੀ ਸਕੂਲ 'ਚੋਂ ਹੋਮਵਰਕ ਦਿੱਤਾ ਹੁੰਦਾ ਉਹਨਾਂ ਨੂੰ ਜਾ ਕੇ ਪੂਰਾ ਕਰਵਾਉਣ, ਤਾਂ ਹੀ ਕੁਛ ਜਾ ਕੇ ਤੁਸੀਂ ਪ੍ਰਾਪਤੀ ਕਰੋਗੇ, ਕੋਈ ਅਚੀਵ ਕਰੋਗੇ ਆਪਦਾ ਟਾਰਗੇਟ। ਸੋ ਮੈਂ ਤਾਂ ਇਹ ਸਾਰੀ ਪੰਚਾਇਤ ਦਾ ਡਾਕਟਰ ਸਾਹਿਬ ਹੋਰਾਂ ਦਾ ਸਾਰਿਆਂ ਦਾ ਧੰਨਵਾਦੀ ਹਾਂ, ਸਪੈਸ਼ਲੀ ਸਾਰੇ ਸਟਾਫ ਦਾ। ਕਿੰਨਾ ਸੋਹਣਾ, ਮਤਲਬ ਫੇਰ ਵੀ ਇਸ ਕਿੰਨੀਆਂ ਬੱਚੀਆਂ ਨੇ, ਲੜਕੀਆਂ ਬਹੁਤ ਇੱਥੇ ਪੜ੍ਹਦੀਆਂ, ਬੱਚੇ ਵੀ ਹੈਗੇ ਨੇ। ਤੇ ਸਾਡੇ ਵੇਲੇ ਤਾਂ ਇੱਕ ਖਾਕੀ ਪੈਂਟ ਹੁੰਦੀ ਸੀ ਸਾਡੀ, ਉਹ ਹੁੰਦੀ ਹੈਗੀ ਬੱਚਿਆਂ 'ਚ, ਜਾਂ ਗ੍ਰੇ ਕਲਰ ਦਾ ਇਹੋ ਜਿਹਾ ਸ਼ਰਟ ਹੁੰਦਾ ਸੀ ਸਾਡਾ। ਤੇ ਅੱਜ ਮੈਨੂੰ ਬੜੀ ਖੁਸ਼ੀ ਹੋਈ ਕਿ ਮੈਂ ਅੱਜ ਜਿੱਥੇ ਬਹਿ ਕੇ ਇੱਥੇ ਪੜ੍ਹਿਆ, ਮੈਨੂੰ ਉੱਥੋਂ ਬੋਲਣ ਦਾ ਮੌਕਾ ਮਿਲਿਆ। ਮੈਂ ਸਾਰੇ ਸਟਾਫ ਦਾ, ਟੀਚਰ ਸਾਹਿਬਾਨ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ ਸਕੂਲ ਨੂੰ ਬੜੀ ਮਤਲਬ ਸੁੰਦਰ ਬਣਾਇਆ। ਦਰਖਤ ਵੀ ਲੱਗੇ ਹੋਏ ਆ, ਪਲਾਂਟਸ, ਫੁੱਲ ਬੂਟੇ ਵੀ ਲੱਗੇ ਹੋਏ ਆ ਇੱਥੇ। ਤੇ ਇਸ ਲਈ ਬੱਚਿਓ ਮਿਹਨਤ ਕਰੋ, ਅੱਗੇ ਵਧੋ। ਬਹੁਤ ਬਹੁਤ ਧੰਨਵਾਦ ਤੁਹਾਡਾ।
ਜੇ ਆਪਾਂ ਰੈਂਕਿੰਗ ਕਰੀਏ ਤਾਂ ਇਹ ਬੱਚੇ ਅੱਗੇ ਨੇ। ਪ੍ਰੀਤ ਕੌਰ ਜਸਵੀਰ ਸਿੰਘ, ਇਹਨੂੰ ਸਨਮਾਨਿਤ ਕਰ ਰਹੇ ਨੇ ਐਡਵੋਕੇਟ ਸਾਹਿਬ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਇਸ ਤੋਂ ਬਾਅਦ ਹਰਪ੍ਰੀਤ ਕੌਰ ਰਿਸ਼ੀਪਾਲ ਦੀ ਲੜਕੀ ਹੈ, ਹਰਪ੍ਰੀਤ ਕੌਰ ਰਿਸ਼ੀਪਾਲ ਦੀ, ਇਹਨਾਂ ਨੂੰ ਰਾਸ਼ੀ ਦੇ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈ ਐਡਵੋਕੇਟ ਸਾਹਿਬ ਵੱਲੋਂ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਤੇ ਮੈਂ ਦੱਸਣਾ ਚਾਹਾਂਗਾ ਕਿ ਇਹਨਾਂ ਨੂੰ ਚੁਣਨ ਦਾ ਕ੍ਰਾਈਟੇਰੀਆ ਕੀ ਹੈ। ਪ੍ਰੀਤ ਕੌਰ ਜਿਹੜੀ ਹੈ, ਇਹਨੇ ਛਿਆਨਵੇਂ ਪਰਸੈਂਟ ਨੰਬਰ ਲਏ ਨੇ ਜੀ ਨੌਵੀਂ ਕਲਾਸ ਦੇ ਵਿੱਚੋਂ, ਤੇ ਜਿਹੜੀ ਹਰਪ੍ਰੀਤ ਕੌਰ ਹੈ ਇਹਨੇ ਪਚਾਨਵੇਂ ਪੁਆਇੰਟ ਪੰਜ ਨੰਬਰ, ਸਿਰਫ ਤਿੰਨ ਅੰਕਾਂ ਦਾ ਫਰਕ ਹੈ ਇਹਨਾਂ ਦੋਨਾਂ ਬੱਚੀਆਂ ਦਾ। ਮੋਸਟ ਇੰਟੈਲੀਜੈਂਟ ਲੜਕੀਆਂ ਨੇ। ਇਸ ਤੋਂ ਬਾਅਦ ਪਲੱਸ ਵਨ ਕਲਾਸ ਦੀ ਇੱਕ ਵਿਦਿਆਰਥਣ ਹੈ ਮਾਨਸੀ ਬਲੀਆ ਰਾਮ ਦੀ, ਮਾਨਸੀ ਬਲੀਆ ਰਾਮ ਦੀ, ਇਹਨੇ ਚਾਰ ਸੌ ਪੰਤਾਲੀ ਅੰਕ ਪ੍ਰਾਪਤ ਕੀਤੇ ਨੇ ਪੰਜ ਸੌ ਦੇ ਵਿੱਚੋਂ। ਬਹੁਤ ਵਧੀਆ ਪੋਜੀਸ਼ਨ ਹੈ ਇਸ ਲੜਕੀ ਦੀ, ਹਰੇਕ ਕੰਮ ਦੇ ਵਿੱਚ ਅੱਗੇ ਰਹਿੰਦੀ ਹੈ। ਤੇ ਐਡਵੋਕੇਟ ਸਾਹਿਬ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਨੇ ਆਪਣੇ ਵਿਚਾਰਾਂ ਦੇ ਨਾਲ ਵੀ ਸਾਨੂੰ ਸ਼ਾਮਲ ਕੀਤਾ, ਬੱਚਿਆਂ ਨੂੰ ਸੇਧ ਵੀ ਦਿੱਤੀ ਹੈ ਤੇ ਬੱਚਿਆਂ ਨੂੰ ਬਣਦਾ ਸਰਦਾ ਮਾਣ।
मेरा सबको बहुत बहुत नमस्कार, को बहुत बहुत प्यार। पता है, अभी डॉक्टर साहब ने बताया है ना आपको कि कितनी मुश्किल से उन्होंने एक क्लास भी यहाँ नहीं पढ़ी है, कभी एक क्लास कहीं एक क्लास, और हमें ये स्कूल मिला और आपको तो और अच्छा स्कूल मिला है ना, और टीचर्स भी बहुत अच्छे हैं। बस मैं यही कहना चाहूँगी कि बहुत अच्छे से पढ़ना है, बहुत अच्छे से पढ़ना है। और तुम्हें दे पता है ना, तो हमारे प्रधानमंत्री जी जी हैं जो आजकल, वो भी कितने अच्छे से आजकल प्रमोट कर रहे हैं कि बैकवर्ड फॉरवर्ड कुछ नहीं होता है, ये तुम्हारी अंदर की इंस्पिरेशन है कि तुम कितना अच्छा कर सकते हो, तुम्हें बस सोचना है।
हाँ, नहीं, मेरा बहुत बहुत प्यार, पर मुझे बहुत अच्छा लगा अपने इधर स्कूल में आके। अड़तालीस साल के बाद मैं <laughs> आ रही हूँ, बहुत बहुत अच्छा लगा, बहुत बहुत धन्यवाद।
ਪਰ ਬੇਟੇ, ਇਹੋ ਜਿਹੇ ਮੁਬਾਰਕ ਮੌਕੇ ਰੋਜ਼-ਰੋਜ਼ ਨਹੀਂ ਆਉਂਦੇ। ਗਰਮੀਆਂ, ਸਰਦੀਆਂ, ਮੀਂਹ, ਹਨੇਰੀਆਂ, ਇਹ ਸਭ ਕੁਝ ਚੱਲਦਾ ਰਹਿਣਾ, ਇਹ ਤਾਂ ਜ਼ਿੰਦਗੀ ਦਾ ਪਾਰਟ ਹੈ। ਪਰ ਉਹਨਾਂ ਬੱਚਿਆਂ ਨੂੰ ਜਿਨ੍ਹਾਂ ਨੇ ਮਿਹਨਤਾਂ ਕਰਕੇ ਕੁਝ ਮੁਕਾਮ ਹਾਸਲ ਕੀਤਾ ਹੈ, ਕੁਝ ਬਾਕੀ ਆਪਣੇ ਨਾਲ ਦੇ ਭੈਣ ਭਰਾਵਾਂ ਵਾਸਤੇ ਇੱਕ ਚਾਨਣ ਮਨਾਰਾ ਬਣਨ ਦੀ ਕੋਸ਼ਿਸ਼ ਕੀਤੀ ਹੈ ਵੀ ਬਾਕੀ ਬੱਚੇ ਵੀ ਉਹਨਾਂ ਨੂੰ ਦੇਖ ਕੇ ਥੋੜ੍ਹੇ ਬਹੁਤ ਇੰਸਪਾਇਰ ਹੋਣ, ਉਹਨਾਂ ਨੂੰ ਸਨਮਾਨਿਤ ਕਰਨ ਵਾਸਤੇ, ਉਹਨਾਂ ਨੂੰ ਬੱਚਿਆਂ ਨੂੰ ਆਨਰ ਕਰਨ ਵਾਸਤੇ ਡਾ ਬੀਰਭਾਨ ਜੀ, ਡਾਕਟਰ ਰਾਜਕੁਮਾਰ ਗਰਗ ਜੀ, ਸ਼੍ਰੀਮਤੀ ਸੰਤੋਸ਼ ਜੀ ਤੇ ਸ਼੍ਰੀ ਰਜਿੰਦਰ ਸਿੰਘ ਜੀ ਜੋ ਸਾਡੇ ਵਿਚਕਾਰ ਆਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਂ ਆਪਣੇ ਵੱਲੋਂ ਵੀ, ਮੇਰੇ ਸਮੂਹ ਸਟਾਫ ਵੱਲੋਂ ਵੀ ਤੇ ਸਮੂਹ ਵਿਦਿਆਰਥੀਆਂ ਵੱਲੋਂ ਡਾਕਟਰ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਐਡਵੋਕੇਟ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ। ਬੇਟਾ, ਜਿਵੇਂ ਦੇਖੋ ਸੁਰਿੰਦਰ ਸਰ ਨੇ ਕਾਫੀ ਕੁਝ ਦੱਸਿਆ, ਰੱਬ ਸਭ ਨੂੰ ਕੁਛ ਨਾ ਕੁਛ ਦਿੰਦਾ। ਪੈਸਾ ਦੁਨੀਆ ਦੇ ਵਿੱਚ ਬਹੁਤ ਲੋਕਾਂ ਕੋਲ ਹੈ, ਪਰ ਉਹ ਪੈਸਾ ਵਰਤਣਾ ਉਹਦਾ ਹੁਕਮ ਕਿਸੇ ਕਿਸੇ ਨੂੰ ਹੀ ਹੈ, ਔਰ ਉਹ ਪੈਸਾ ਚੰਗੀ ਥਾਂ ਤੇ ਵਰਤਣਾ ਉਹ ਉਹਨਾਂ ਦੇ ਵਿੱਚੋਂ ਵੀ ਕੁਝ ਕੁ ਬੰਦਿਆਂ ਦੇ ਪੱਲੇ ਹੀ ਆਉਂਦਾ। ਇਸ ਕਰਕੇ ਡਾਕਟਰ ਸਾਹਿਬ ਵਿਲੱਖਣ ਨੇ, ਬਿਲਕੁਲ ਉਹ ਲਾਸਟ ਬੰਦਿਆਂ ਦੀ ਕਤਾਰ ਦੇ ਵਿੱਚ ਨੇ। ਸ਼ਾਇਦ ਉਹ ਦੁਨੀਆ ਦੇ ਵਿੱਚ ਪੁਆਇੰਟ ਜ਼ੀਰੋ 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 ਵਨ ਪਰਸੈਂਟ ਬੰਦੇ ਹੋਣਗੇ ਜਿਹੜੇ ਆਪਣੀ ਨੇਕ ਕਮਾਈ ਦੇ ਵਿੱਚੋਂ ਕੁਛ ਐਵੇਂ ਦਾ ਦਾਨ ਨਹੀਂ। ਮੋਸਟਲੀ ਲੋਕਾਂ ਦੀ ਕੀ ਟੈਂਡੈਂਸੀ ਹੁੰਦੀ ਹੈ ਵੀ ਉਹ ਮੰਦਰਾਂ 'ਚ, ਗੁਰਦੁਆਰਿਆਂ ਦੇ ਵਿੱਚ, ਡੇਰਿਆਂ ਦੇ ਵਿੱਚ ਜਾਂ ਕਿਸੇ ਵੀ ਹੋਰ ਤਰੀਕੇ ਦੇ ਨਾਲ ਦਾਨ ਕਰਦੇ ਰਹਿੰਦੇ ਆ, ਪਰ ਇੱਕ ਇੰਸਪੀਰੇਸ਼ਨਲ ਦਾਨ ਵੀ ਉਹਨਾਂ ਵਿਦਿਆਰਥੀਆਂ ਨੂੰ ਮਿਲਿਆ ਜਿਨ੍ਹਾਂ ਨੂੰ ਦੇਖ ਕੇ ਬਾਕੀਆਂ ਦਾ ਵੀ ਸ਼ਾਇਦ ਦਿਲ ਕਰੂਗਾ ਵੀ ਮੈਂ ਅਗਲੀ ਵਾਰੀ ਉਹ ਅਚੀਵਮੈਂਟ ਕਰਨੀ ਹੈ, ਉਹ ਪ੍ਰਾਈਜ਼ ਮਨੀ ਮੈਂ ਲੈਣੀ ਹੈ। ਤਾਂ ਮੈਂ ਬੇਟਾ ਤੁਹਾਨੂੰ ਪ੍ਰੇਅਰ ਦੇ ਵਿੱਚ ਆਮ ਤੌਰ ਤੇ ਕਹਿੰਦਾ ਹੁੰਦਾ ਕਿ ਵੀ ਪ੍ਰੇਰਨਾ ਅਸੀਂ ਕਿਸੇ ਇੱਕ ਕੀੜੀ ਤੋਂ ਵੀ ਲੈ ਸਕਦੇ ਹਾਂ ਜਿਹੜੀ ਕਿ ਕਦੇ ਹਾਰ ਨਹੀਂ ਮੰਨਦੀ, ਆਪਣੇ ਵਜ਼ਨ ਦੇ ਨਾਲੋਂ ਕਿੰਨਾ ਹੀ ਜ਼ਿਆਦਾ ਵਜ਼ਨ ਉਹ ਚੱਕ ਕੇ ਲੈ ਜਾਂਦੀ ਹੈ। ਕਿੰਨਾ ਉਹਨਾਂ 'ਚ ਏਕਾ ਹੁੰਦਾ ਹੈ, ਉਹ ਇਕੱਠੀਆਂ ਹੋ ਕੇ ਕੰਮ ਕਰਦੀਆਂ। ਤਾਂ ਇਸ ਲਈ ਸਾਨੂੰ ਵੀ ਬੇਟਾ ਸਾਡੇ ਜੀਵਨ ਦੇ ਵਿੱਚ ਜੋ ਇਹ ਰੋਜ਼ਾਨਾ ਦੀਆਂ ਘਟਨਾਵਾਂ ਘਟ ਰਹੀਆਂ ਨੇ, ਇਹਨਾਂ ਤੋਂ ਪ੍ਰੇਰਨਾ ਲੈਣ ਦੀ ਜ਼ਰੂਰਤ ਹੈ।
ਦੇਖੋ ਕਿੱਡੀ ਵੱਡੀ ਗੱਲ ਹੈ ਵੀ ਇੱਕ ਬੰਗਾ ਵਰਗੇ ਪਿੰਡ ਦੇ ਵਿੱਚੋਂ ਉਹ ਸਮਾਂ, ਆਜ਼ਾਦੀ ਨੂੰ ਜਦੋਂ ਵੀਹ ਸਾਲ ਹੋਏ ਸੀ, ਸਿਰਫ ਉੱਨੀ ਸੌ ਅਠਾਸੀ, ਇੱਕੀ ਸਾਲ ਹੋਏ ਸੀ, ਉਦੋਂ ਦਾ ਇੱਕ ਸ਼ਖਸ M B B S M D doctor ਬਣ ਗਿਆ। ਜਦੋਂ ਸਾਧਨਾਂ ਦੀ ਬਹੁਤ ਜ਼ਿਆਦਾ ਕਮੀ ਸੀ, ਲਾਈਟ ਨਹੀਂ ਸੀ ਹੋਇਆ ਕਰਦੀ, ਦੀਵਿਆਂ ਥੱਲੇ ਪੜ੍ਹੇ ਨੇ, ਸਾਧਨ ਨਹੀਂ ਸੀ ਹੋਇਆ ਕਰਦੇ, ਸਾਈਕਲਾਂ ਤੇ ਟਰੈਵਲ ਕੀਤਾ ਇਹਨਾਂ ਨੇ, ਟਿਊਸ਼ਨਾਂ ਅਵੇਲੇਬਲ ਨਹੀਂ ਸੀ ਹੁੰਦੀਆਂ, ਕਿਤੋਂ ਪੜ੍ਹਨਾ ਸੀਗਾ, ਆਪ ਹੀ ਪੜ੍ਹੇ ਨੇ। ਤਾਂ ਅਸੀਂ ਕਿੰਨੇ ਕਿੰਨੇ ਵੱਡੇ ਪ੍ਰੇਰਨਾ ਸਰੋਤ ਨੇ ਸਾਡੇ ਲਈ। ਇਸ ਲਈ ਬੇਟਾ ਪ੍ਰੇਰਿਤ ਰਹਿਣ ਦੀ ਕੋਸ਼ਿਸ਼ ਕਰਿਆ ਕਰੋ, ਸਿੱਖੋ ਆਪਣੇ ਆਲੇ ਦੁਆਲੇ ਤੋਂ ਵੀ ਇਹ ਕੋਈ ਵਿਲੱਖਣ ਨਹੀਂ ਸੀ ਇਹਨਾਂ ਕੋਲੇ, ਬਲਕਿ ਸਾਡੇ ਨਾਲੋਂ ਘੱਟ ਸਾਧਨ ਸੀ। ਅੱਜ ਸਾਡੇ ਕੋਲੇ ਬਹੁਤ ਸਾਧਨ ਅਵੇਲੇਬਲ ਨੇ। ਜੇ ਇਹ ਕਰ ਸਕਦੇ ਨੇ ਤਾਂ ਅਸੀਂ ਵੀ ਕਰ ਸਕਦੇ, ਤੁਸੀਂ ਵੀ ਕਰ ਸਕਦੇ। ਸਿੱਖੋ, ਉੱਪਰ ਵੱਲ ਨੂੰ ਦੇਖੋ, ਅੱਗੇ ਵਧੀਏ, ਜ਼ਿੰਦਗੀ 'ਚ ਤਰੱਕੀ ਕਰੀਏ, ਆਪਣਾ, ਆਪਣੇ ਮਾਤਾ ਪਿਤਾ ਦਾ, ਆਪਣੇ ਆਂਢ ਗੁਆਂਢ ਦਾ, ਆਪਣੇ ਪਿੰਡ ਦਾ, ਆਪਣੇ ਸਕੂਲ ਦਾ ਨਾਮ ਰੋਸ਼ਨ ਕਰੀਏ। ਦੇਖੋ ਕਿੱਡੀ ਵੱਡੀ ਗੱਲ ਹੈ। ਸਰ ਨੇ ਵੈਸੇ ਦੱਸਿਆ ਸੀਗਾ ਵੀ ਸਾਡੀਆਂ ਪਿਛਲੇ ਸਾਲ ਦੀਆਂ ਅੱਠਵੀਂ ਦੀਆਂ ਲੜਕੀਆਂ ਜੋ ਹੁਣ ਨੌਵੀਂ 'ਚ ਹੋ ਗਈਆਂ, ਜਸ਼ਨਪ੍ਰੀਤ ਡਾਟਰ ਆਫ ਲਖਵੀਰ ਸਿੰਘ ਤੇ ਜੰਨਤ ਡਾਟਰ ਆਫ ਰਜਨੀਸ਼ ਰਾਜੇਸ਼, ਹਾਂ ਰਾਜੇਸ਼। ਥੋੜਾ ਜਿਹਾ ਟੀਚਰਸ ਨੇ ਉਪਰਾਲਾ ਕੀਤਾ, ਥੋੜਾ ਜਿਹਾ ਵਿਦਿਆਰਥੀਆਂ ਨੇ ਉਪਰਾਲਾ ਕੀਤਾ, ਤਾਂ ਇੱਕ ਵਧੀਆ ਕਹਿੰਦੀ ਕਹਾਉਂਦੀ ਪ੍ਰੀਖਿਆ N M M S, National Merit and Means Scholarship, ਉਹ ਕਰੈਕ ਕਰ ਲਿਆ। ਬਾਕੀ ਬੱਚੇ ਵੀ ਸੀ, ਕਰ ਸਕਦੇ ਸੀ, ਹੋ ਸਕਦਾ ਸ਼ਾਇਦ ਉਹ ਕੁਝ ਕੁ ਦੋ ਦੋ ਤਿੰਨ ਤਿੰਨ ਨੰਬਰਾਂ ਤੇ ਰਹਿ ਗਏ ਹੋਣਗੇ, ਠੀਕ ਹੈ। ਤਾਂ ਕਿੰਨੀ ਵੱਡੀ ਬੇਟਾ ਅਚੀਵਮੈਂਟ ਕਰੀ ਹੈ, ਚਾਰ ਸਾਲ ਲਗਾਤਾਰ ਹਰ ਮਹੀਨੇ ਹਜ਼ਾਰ ਰੁਪਈਆ ਮਿਲਣਾ, ਹੈ ਨਾ, ਕਾਫੀ ਵੱਡਾ ਹੈ। ਤਾਂ ਇਸ ਲਈ ਜੇ ਉਹ ਕਰ ਸਕਦੇ ਨੇ ਤਾਂ ਤੁਸੀਂ ਵੀ ਕਰ ਸਕਦੇ ਹੋ। ਤਾਂ ਇਸ ਲਈ ਪ੍ਰੇਰਿਤ ਰਹੋ, ਸਿੱਖੋ, ਲਾਪਰਵਾਹੀ, ਬੇਪਰਵਾਹੀ, ਗਫਲਤ ਛੱਡੋ, ਨੀਂਦ ਦਾ, ਮੋਬਾਈਲ ਦਾ ਖਹਿੜਾ ਛੱਡੋ, ਟੀਵੀਆਂ ਦਾ ਖਹਿੜਾ ਛੱਡੋ, ਵਧੀਆ ਰਹੋਗੇ। ਇਹ ਡਾਕਟਰ ਸਾਹਿਬ ਉਹਨਾਂ ਦੀ ਕਾਮਯਾਬੀ ਦੇ ਵਿੱਚ ਇਹ ਇੱਕ ਪਲੱਸ ਪੁਆਇੰਟ ਸੀ ਵੀ ਉਦੋਂ ਨਾ ਤਾਂ ਟੀਵੀ ਹੁੰਦਾ ਸੀ, ਨਾ ਮੋਬਾਈਲ ਹੁੰਦਾ ਸੀ, ਜੋ ਵੀ ਹੁੰਦਾ ਸੀ ਬਸ ਕਿਤਾਬਾਂ ਹੀ ਹੁੰਦੀਆਂ ਸੀ।
ਤਾਂ ਇਸ ਲਈ ਹੁਣ ਵੀ ਆਪਾਂ ਉਹਨਾਂ ਚੀਜ਼ਾਂ ਨੂੰ ਛੱਡੀਏ ਜੋ ਸਾਡਾ ਬਹੁਤ ਜ਼ਿਆਦਾ ਸਮਾਂ ਖਰਾਬ ਕਰਦੀਆਂ ਨੇ। ਠੀਕ ਹੈ, ਪੜ੍ਹਾਈ ਵੱਲ ਧਿਆਨ ਦਈਏ, ਅੱਗੇ ਵਧੀਏ ਤੇ ਕਾਮਯਾਬ ਹੋਈਏ। ਇੱਕ ਵਾਰੀ ਫੇਰ ਡਾਕਟਰ ਸਾਹਿਬ ਦਾ ਤੇ ਉਹਨਾਂ ਦੇ ਨਾਲ ਆਏ ਸਾਰੇ ਹੀ ਪਤਵੰਤੇ ਸੱਜਣਾ ਦਾ, ਸਾਡੀ ਸਮੂਹ ਪੰਚਾਇਤ ਦਾ, ਸਾਡੀ ਕਮੇਟੀ ਦਾ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਸਟਾਫ ਮੈਂਬਰਾਂ ਦਾ, ਕਿਉਂਕਿ ਜੋ ਇਹ ਸਾਡੇ ਬੱਚਿਆਂ ਨੂੰ ਮਾਣ ਮਿਲਿਆ ਜਾਂ ਜੋ ਇਹ ਅੱਜ ਮਾਣ ਮੈਂ ਮਹਿਸੂਸ ਕਰ ਰਿਹਾ, ਇਹ ਇਹਨਾਂ ਅਧਿਆਪਕਾਂ ਦੇ ਸਦਕਾ ਹੀ ਹੈ। ਇਹਨਾਂ ਦੀ ਮਿਹਨਤ ਦਾ ਜਿਹੜਾ ਫਲ ਹੈ ਉਹ ਸਾਨੂੰ ਮਿਲਦਾ ਹੈ। ਇਹ ਇੰਨੀ ਜ਼ਿਆਦਾ ਮਿਹਨਤ ਕਰਦੇ ਨੇ ਤਾਂ ਅਸੀਂ ਜੋ ਰਿਜ਼ਲਟ ਹੈ, ਉਹ ਰਿਜ਼ਲਟ ਦਾ ਫਰੂਟ ਹੈ ਅਸੀਂ ਖਾਂਦੇ ਹਾਂ। ਕਿਉਂਕਿ ਬੇਟਾ ਤੁਸੀਂ ਮਹਿਸੂਸ ਕਰਦੇ ਹੋ ਕਿ ਨਹੀਂ ਕਰਦੇ, ਪਰ ਜੇ ਕੋਈ ਬਾਹਰ ਅੱਜ ਇਸ ਸਕੂਲ ਤੋਂ ਬਾਹਰ ਜੇ ਕੋਈ ਗੱਲ ਕਰੂਗਾ ਤਾਂ ਉਹ ਸ਼ਾਬਾਸ਼ੀ ਮੈਨੂੰ ਮੇਰੇ ਨਾਮ ਨੂੰ ਦਊਗਾ, ਪਰ ਮੇਰੀ ਬੈਕ ਤੇ ਮੈਨੂੰ ਸ਼ਾਬਾਸ਼ੀ ਦਿਵਾਉਣ ਵਾਲਾ ਕੌਣ ਸੀ? ਮੇਰੇ ਸਟਾਫ ਮੈਂਬਰ।